ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 4 ਜੁਲਾਈ 2025 ਇੱਕ ਅਹਿਮ ਮਹੱਤਵਪੂਰਨ ਦਿਹਾੜਾ ਹੈ ਅਰ ਭਾਰਤੀ ਇਤਿਹਾਸ ਦੇ ਵਿੱਚ ਸਿੱਖ ਪੰਥ ਦੇ ਮੁਤਾਬਕ 4 ਜੁਲਾਈ ਦਾ ਜਿਹੜਾ ਦਿਨ ਹੈ ਇਹ ਵੀ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਗਿਆ ਕਿਉਂਕਿ ਇਸ ਸਾਲ 1955 ਦੇ ਵਿੱਚ ਜਿਹਨੋ ਸੀ ਆਜ਼ਾਦ ਭਾਰਤ ਕਹਿੰਦੇ ਆ ਔਰ ਇਸ ਆਜ਼ਾਦ ਭਾਰਤ ਦੇ ਵਿੱਚ ਮੁਗਲਾਂ ਤੋਂ ਬਾਅਦ ਪਹਿਲੀ ਵਾਰ ਪੁਲਿਸ ਫੋਰਸਾਂ ਨੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਉੱਤੇ ਹਮਲਾ ਕੀਤਾ ਸਿਤਮ ਗਰੀ ਹੈ ਕਿ 1947 ਦੇ ਵਿੱਚ ਮੁਲਕ ਆਜ਼ਾਦ ਹੁੰਦਾ ਹੈ 8 ਸਾਲਾਂ ਬਾਅਦ ਹਿੰਦੁਸਤਾਨ ਦੇ ਹਕਮਰਾਨ ਜੋ ਉਸ ਵਕਤ ਰਾਜ ਕਰ ਰਹੀ ਸੀ ਪੰਡਤ ਜਵਾਹਰ ਲਾਲ ਨਹਿਰੂ ਉਹਦੇ ਰਾਜ ਦੇ ਵਿੱਚ ਸਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਉੱਤੇ 4 ਜੁਲਾਈ ਨੂੰ ਪੁਲਿਸ ਵੱਲੋਂ ਧਾਵਾ ਬੋਲਿਆ ਜਾਂਦਾ ਹੈ। ਔਰ ਇਸ ਹਮਲੇ ਦੇ ਵਿੱਚ ਮਾਨਜੋ ਸਿੰਘ ਸਿੰਘ ਸਾਹਿਬ ਗਿਆਨੀ ਭਪਿੰਦਰ ਸਿੰਘ ਜੀ ਮੁੱਖ ਗ੍ਰੰਥੀ ਸਚਖੰਡ ਸ੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਮਾਨਜੋਗ ਸਿੰਘ ਸਾਹਿਬ ਜਾਨੀ ਅਛਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਇਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਫੋਰਸ ਵੱੜਦੀ ਹੈ ਔਰ ਇਹਨਾਂ ਨੂੰ ਜ਼ਬਰੀ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾਂਦਾ ਹੈ ਇਹਨਾਂ ਦੇ ਪਰਿਵਾਰਾਂ ਨੂੰ ਜਲੀਲ ਕੀਤਾ ਜਾਂਦਾ ਹੈ ਜਾਨੀ ਚੇਤ ਸਿੰਘ ਜੀ ਜੋ ਬਾਅਦ ਵਿੱਚ ਸਤਖੰਦ ਸ੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਵੀ ਬਣੇ ਉਹਨਾਂ ਦੇ ਘਰ ਦੇ ਵਿੱਚ ਵੀ ਜਿਹੜਾ ਹੈ ਪੁਲਿਸ ਫੋਰਸ ਦਾਖਲ ਹੁੰਦੀ ਹੈ ਤੇ ਉਹਨਾਂ ਨਾਲ ਬਤਮੀਜ਼ੀ ਕੀਤੀ ਜਾਂਦੀ ਹੈ ਇਥੇ ਬਸ ਨਹੀਂ ਬਲਕਿ ਗੁਰਦੁਆਰਾ ਮੰਜੀ ਸਾਹਿਬ ਦੇਵਾਨ ਹਾਲ ਵਿਖੇ ਸੰਗਤਾਂ ਜਿਨ੍ਹਾਂ ਦਾ ਇਕੱਠ ਬਹੁਤ ਵੱਡੀ ਤਾਦਾਦ ਵਿੱਚ ਹੋਇਆ ਹੈ ਧਰ 144 ਲਾ ਕੇ ਉਹਨਾਂ ਸੰਗਤਾਂ ਦੇ ਉੱਤੇ ਕlier ਗੈਸ ਦੇ ਗੋਲੇ ਤੇ ਲਾਠੀ ਚਾਰਜ ਜਿਹੜਾ ਉਹ ਕੀਤਾ ਜਾਂਦਾ ਹੈ ਕਾਰਨ ਕੀ ਸੀ 1947 ਤੋਂ ਪਹਿਲਾਂ ਭਾਰਤੀ ਲੀਡਰਾਂ ਨੇ ਕੁਝ ਵਾਅਦੇ ਕੀਤੇ ਸਿੱਖਾਂ ਨਾਲ ਕਿ ਤੁਸੀਂ ਸਾਡਾ ਸਹਿਯੋਗ ਕਰੋ ਔਰ ਸਹਿਯੋਗ ਕੀਤਾ ਬਹੁਤ ਕੁਰਬਾਨੀਆਂ ਦਿੱਤੀਆਂ ਕਿ ਜਦੋਂ ਮੁਲਕ ਆਜ਼ਾਦ ਹੋ ਜਾਏਗਾ ਅੰਗਰੇਜ਼ੇ ਤੋਂ ਚਲੇ ਜਾਣਗੇ ਤੁਹਾਨੂੰ ਇੱਕ ਐਸਾ ਖੇਤਰ ਦਿੱਤਾ ਜਾਏਗਾ ਜਿੱਥੇ ਪੰਜਾਬੀ ਬੋਲਣ ਵਾਲਿਆਂ ਦੇ ਹੱਕ ਹਕੂਕ ਕਾਇਮ ਰਹਿਣਗੇ 1947 ਦੇ ਵਿੱਚ ਮੁਲਕ ਦੀ ਵੰਡ ਹੋ ਗਈ ਪੰਜਾਬ ਦੇ ਦੋ ਟੁਕੜੇ ਹੋ ਗਏ ਸਿੱਖਾਂ ਦਾ ਵੱਡੇ ਪੱਧਰ ਤੇ ਉਜਾੜਾ ਹੋਇਆ ਘਰ ਘਾੜ ਜ਼ਮੀਨਾਂ ਜਾਇਦਾਦਾਂ ਦਾ ਤਾਂ ਗਵਾ ਕੇ ਆਈ ਆਏ ਬਲਕਿ ਆਪਣੇ ਧਾਰਮਿਕ ਸਥਾਨ ਪਾਕਿਸਤਾਨ ਵਿੱਚ ਰਹਿ ਗਏ ਉਹਨਾਂ ਤੋਂ ਵਿਛੋੜਾ ਹੋ ਗਿਆ ਤੇ ਭਾਰਤੀ ਲੀਡਰਾਂ ਨੂੰ ਕਿਹਾ ਕਿ ਸਾਨੂੰ ਪੰਜਾਬੀ ਸੂਬਾ ਦਿਓ ਤੁਸੀਂ ਬੋਲੀਆਂ ਦੇ ਆਧਾਰ ਦੇ ਉੱਤੇ ਬਾਕੀ ਭਾਰਤ ਦੇ ਵਿੱਚ ਸੂਬੇ ਬਣਾ ਰਹੇ ਹੋ ਸਾਨੂੰ ਵੀ ਜਿਹੜਾ ਹੈ ਉਹ ਪੰਜਾਬੀ ਬੋਲਦੇ ਲੋਕਾਂ ਦਾ ਇੱਕ ਵੱਖਰਾ ਜਿਹੜਾ ਹੈ ਉਹ ਸੂਬਾ ਚਾਹੀਦਾ ਜਿੱਥੇ ਸਿੱਖਾਂ ਦੇ ਪੰਜਾਬੀਆਂ ਦੇ ਹੱਕ ਹਕੂਕ ਸੁਰੱਖਿਅਤ ਰਹਿਣ ਤੇ ਭਾਰਤ ਦੀ ਉਸ ਵੇਲੇ ਦੀ ਸਰਕਾਰ ਤੇ ਖਾਸ ਤੌਰ ਤੇ ਪੰਡਤ ਜਵਾਹਰ ਲਾਲ ਨਹਿਰੂ ਨੇ ਮਾਸਟਰ ਤਾਰਾ ਸਿੰਘ ਵਰਗੇ ਜਿਹੜੇ ਕੌਮ ਦੇ ਲੀਡਰ ਸਨ ਉਹਨਾਂ ਤੇ ਦੋਸ਼ ਲਾਇਆ ਕਿ ਵੱਖਰਾ ਮੁਲਕ ਮੰਗ ਰਹੇ ਨੇ ਸਿੱਖ ਪੰਜਾਬੀ ਸੂਬਾ ਮੰਗ ਰਹੇ ਸੀ ਤੇ ਪੰਡਤ ਜਵਾਰਲਾ ਨਾਰੂ ਕਹਿੰਦਾ ਕਿ ਸਿੱਖ ਸੂਬਾ ਮੰਗਦੇ ਨੇ। ਇਟਾ ਦਗਾ ਇਟਾ ਤੋਖਾ ਵਾਦਿਆਂ ਤੋਂ ਮੁਕਰ ਗਏ। ਸਿੱਖਾਂ ਨੇ ਪੰਜਾਬੀ ਮੋਰਚ ਸੂਬੇ ਦੇ ਹੱਕ ਦੇ ਵਿੱਚ ਜਗਾ ਜਗਾ ਐਜੀਟੇਸ਼ਨਾਂ ਕਰਨੀਆਂ ਸ਼ੁਰੂ ਕਰਤੀਆਂ। 6 April 1955 ਨੂੰ ਉਸ ਵੇਲੇ ਦੇ ਪੰਜਾਬ ਦੇ ਮੁੱਖ ਮੰਤਰੀ ਭੀਮ ਸੈਨ ਸੱਚਰ ਨੇ ਪੰਜਾਬੀ ਸੂਬਾ ਜਿੰਦਾਬਾਦ ਕਹਿੰਦੇ ਉੱਤੇ ਪਾਬੰਦੀ ਲਾ ਦਿੱਤੀ ਜਿਵੇਂ ਅੰਗਰੇਜ਼ਾਂ ਨੇ ਇਨਕਲਾਬ ਜਿੰਦਾਬਾਦ ਕਹਿੰਦੇ ਉੱਤੇ ਪਾਬੰਦੀ ਲਾਈ ਸੀ ਬਿਲਕੁਲ ਉਸੇ ਤਰਜ਼ ਦੇ ਉੱਤੇ ਪੰਜਾਬੀ ਸੂਬਾ ਜਿੰਦਾਬਾਦ ਕਹਿੰਦੇ ਉੱਤੇ ਜਿਹੜੀ ਆ ਉਹ ਪਾਬੰਦੀ ਲਾ ਦਿੱਤੀ ਮਾਸਟਰ ਤਾਰਾ ਸਿੰਘ ਜੀ ਨੇ ਮੰਗਾਰਿਆ ਪੰਜਾਬ ਸਰਕਾਰ ਨੂੰ ਤੇ ਅਲਟੀਮੇਟਮ ਦਿੱਤਾ ਕਿ ਜੇ 23 ਜੁਲਾਈ ਤੱਕ ਮਾਫ ਕਰਨਾ 23 April ਤੱਕ ਇਸ ਪਾਬੰਦੀ ਨੂੰ ਨਾ ਖੋਲਿਆ ਗਿਆ ਤੇ ਅਸੀਂ 10 May ਨੂੰ ਜਿਹੜਾ ਹੈ ਉਹ ਮੋਰਚਾ ਸ਼ੁਰੂ ਕਰਾਂਗੇ ਪਰ ਭੀਮ ਸਿੰਘ ਸੱਚਰ ਪੰਡਤ ਜਵਾਹਰ ਲਾਲ ਨਹਿਰੂ ਦਾ ਹੱਥ ਠੋਕਾ ਸੀ ਉਹਨੇ ਮਾਸਟਰ ਤਾਰਾ ਸਿੰਘ ਜੀ ਦੀਆਂ ਗੱਲਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਕੀਤਾ 10 May ਨੂੰ ਮਾਸਟਰ ਤਾਰਾ ਸਿੰਘ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜਾਬੀ ਸੂਬੇ ਦੇ ਮੋਰਚੇ ਦਾ ਐਲਾਨ ਕਰ ਦਿੱਤਾ ਗ੍ਰਿਫਤਾਰੀਆਂ ਹੋਣ ਲੱਗੀਆਂ ਅਰਬ ਜੀ ਨੂੰ ਇਹ ਜਾਣਕਾਰੀ ਹੋਵੇ ਕਿ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਸਿਆਸੀ ਗ੍ਰਿਫਤਾਰੀ ਜਿਹੜੀ ਹੋਈ ਹੈ ਉਹ ਮਾਸਟਰ ਤਾਰਾ ਸਿੰਘ ਜੀ ਦੀ ਹੋਈ ਹੈ। ਪਹਿਲੀ ਸਿਆਸੀ ਗ੍ਰਿਫਤਾਰੀ। ਮਾਸਟਰ ਤਾਰਾ ਸਿੰਘ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਮੋਰਚੇ ਦੀ ਸ਼ੁਰੂਆਤ ਕੀਤੀ ਗ੍ਰਿਫਤਾਰੀਆਂ ਹੋਣ ਲੱਗੀਆਂ। 8164 ਦੇ ਕਰੀਬ ਸਿੱਖਾਂ ਨੂੰ ਜਿਹੜਾ ਸੀ ਗ੍ਰਿਫਤਾਰੀ ਦੇ ਦਿੱਤੀ। 3 ਜੂਨ ਤੱਕ 8164 ਸਿੱਖ ਜੇਲ੍ਹਾਂ ਦੇ ਵਿੱਚ ਚਲੇ ਗਏ ਪਰ ਨਾ ਪੰਡਤ ਜਵਾਰਲਾ ਨਹਿਰੂ ਦੇ ਕੰਨਾਂ ਦੇ ਉੱਤੇ ਜੂਨ ਸਰਕੀ ਤੇ ਨਾ ਹੀ ਪੀਮਸਨ ਸੱਚਰ ਦੇ ਕੰਨਾਂ ਦੇ ਉੱਤੇ ਜੂਨ ਸਰਕੀ ਮੋਰਚਾ ਪਖੰਨ ਲੱਗਿਆ ਸਿਖ ਨੇ ਐਲਾਨ ਕੀਤਾ ਮਾਸਟਰ ਤਾਰਾ ਸਿੰਘ ਜੀ ਨੇ ਕਿ ਮੋਰਚੇ ਦੇ ਵਿੱਚ ਉਹ ਗ੍ਰਿਫਤਾਰੀਆਂ ਦੇਣਗੇ ਜਿਹੜੇ ਅਮਰਤਾ ਦੀ ਹੋਣਗੇ ਔਰ ਹੈਰਾਨੀ ਦੀ ਗੱਲ ਹੈ ਕਿ ਸਿੱਖ ਨੌਜਵਾਨਾਂ ਨੇ ਗ੍ਰਿਫਤਾਰੀਆਂ ਦੇਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਖੰਡੇ ਬਾਟੇ ਦੀ ਪਹਲ ਸ਼ਕਣੀ ਸ਼ੁਰੂ ਕਰਦੀ। ਇਹ ਜਜ਼ਬਾਸੀ ਉਸ ਵੇਲੇ ਕੌਮ ਦੇ ਅੰਦਰ ਲੀਡਰਾਂ ਦੇ ਉੱਤੇ ਇਤਿਫਾਕ ਸੀ ਕੌਮ ਦੇ ਅੰਦਰ ਔਰ ਲੀਡਰ ਵੀ ਕੌਮ ਦੇ ਨਾਲ ਮਿਲ ਕੇ ਚੱਲਦੇ ਸਨ। ਆਖਰ ਜਲੰਧਰ ਰੇਂਜ ਦੇ ਇੱਕ ਵੱਡੇ ਪੁਲਿਸ ਅਫਸਰ ਨੇ ਅਸ਼ਵਨੀ ਕੁਮਾਰ ਮਹਾਸ਼ਾ ਜੀ ਦਾ ਨਾਂ ਸੀ। ਉਨੇ ਭੀਮਸਨ ਸੱਚਰ ਤੇ ਕੋਲ ਜ਼ਿੰਮੇਵਾਰੀ ਲਈ ਕਿ ਮੈਂ ਸਿੱਖਾਂ ਦਾ ਇਹ ਮੂਰਤਾ ਜਿਹੜਾ ਹੈ ਉਹ ਫੇਲ ਕਰਾਂਗਾ। ਮੈਨੂੰ ਆਰਡਰ ਦਿਓ। ਉਹ ਭੀਮਸਨ ਸੱਚਰ ਨੇ ਮਹਾਸ਼ਾ ਅਸ਼ਵਨੀ ਕੁਮਾਰ ਨੂੰ ਸਿੱਖਾਂ ਦੇ ਉੱਤੇ ਤਾਕਤ ਵਰਤਣ ਦੇ ਆਰਡਰ ਜਿਹੜੇ ਸੀ ਉਹ ਜਾਰੀ ਕਰ ਦਿੱਤੇ। 3 ਤੇ 4 ਜੁਲਾਈ ਦੀ ਰਾਤ ਨੂੰ ਸਤਖੰਦ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਵਿੱਚ ਮਨਜੀਤ ਸਾਹਿਬ ਦੀਵਾਨ ਹਾਲ ਜਿੱਥੇ ਸਸ਼ੋਭਤ ਹੈ ਲੰਗਰ ਹਾਲ ਗੁਰਦੁਆਰਾ ਕਾਲਸਰ ਸਾਹਿਬ ਗੁਰਦੁਆਰਾ ਬਾਬਾ ਅਟਲਰਾਇ ਸਾਹਿਬ ਇਹਨਾਂ ਸਾਰੇ ਸਥਾਨਾਂ ਦੇ ਉੱਤੇ ਅਸ਼ਮਨੀ ਕੁਮਾਰ ਮਹਾਸ਼ਾ ਭਾਰੀ ਪੁਲਿਸ ਫੋਰਸ ਲੈ ਕੇ ਜਿਹੜਾ ਸੀ ਉਹ ਦਾਖਲ ਹੋਇਆ ਗੋਲੇ ਚੱਲੇ ਅਥਰੂ ਗੈਸ ਤੇ ਲਾਠੀ ਚਾਰਜ ਕੀਤਾ ਇਸਤਰੀਆਂ ਬੱਚਿਆਂ ਬਜ਼ੁਰਗਿਆਂ ਤੱਕ ਨੂੰ ਵੀ ਜਿਹੜਾ ਬਖਸ਼ਿਆ ਨਹੀਂ ਗਿਆ ਔਰ ਇਹਨਾਂ ਨੇ ਸਿੱਖਾਂ ਦੇ ਪਾਸੋਂ ਹਥਿਆਰ ਜਮ੍ਹਾਂ ਕਰਵਾ ਲਏ ਜਿਹੜੇ ਸਿੱਖਾਂ ਕੋਲ ਲਾਇਸੈਂਸੀ ਹਥਿਆਰ ਸੀ ਫਿਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਾਇਸੈਂਸੀ ਹਥਿਆਰ ਵੀ ਜਮ੍ਹਾਂ ਹੋ ਗਏ 24 ਦੇ ਕਰੀਬ ਲਾਇਸੈਂਸੀ ਹਥਿਆਰ ਜਿਹੜੇ ਉਹ ਜਮ੍ਹਾਂ ਹੋਏ। ਔਰ ਪੁਲਿਸ ਫੋਰਸ ਵੱਲੋਂ ਗੋਲੀ ਚਲਾਈ ਗਈ। ਜਿਦੇ ਵਿੱਚ ਦੋ ਸਿੱਖ ਕਿੜੇ ਹੈ ਉਹ ਸ਼ਹੀਦ ਹੋਏ ਜਿਹੜੇ ਆ ਉਹ ਦੱਸੇ ਲੇਕਿਨ ਸਰਕਾਰ ਜਿਹੜੀ ਹੈ ਬਿਲਕੁਲ ਇਸ ਤੋਂ ਇਨਕਾਰੀ ਹੋਈ। ਪਰ ਹਰਾਨੀ ਦੀ ਗੱਲ ਹੈ ਕਿ ਇੰਨਾ ਉਪਦਰਭ ਮਚਾਉਣ ਦੇ ਬਾਵਜੂਦ ਵੀ ਅਸ਼ਵਨੀ ਕੁਮਾਰ ਵੱਲੋਂ ਸਿੱਖਾਂ ਨੇ ਗ੍ਰਿਫਤਾਰੀਆਂ ਦੇਣੀਆਂ ਜਿਹੜੀਆਂ ਉਹ ਬੰਦ ਨਹੀਂ ਕੀਤੀਆਂ ਔਰ ਮੋਰਚਾ ਲਗਾਤਾਰ ਚੱਲਦਾ ਰਿਹਾ ਇਹ 4 ਜੁਲਾਈ ਦਾ ਦਿਨ ਜਿਹੜਾ ਹੈ ਭਾਰਤੀ ਇਤਿਹਾਸ ਦੇ ਵਿੱਚ ਕਾਲਾ ਦਿਨ ਹੈ ਕਿਉਂਕਿ ਇਸ ਦਿਨ ਭਾਰਤੀ ਹਕੂਮਤ ਨੇ ਜੋ ਕਾਂਗਰਸ ਦੀ ਹਕੂਮਤ ਸੀ ਉਸ ਨੇ ਵੱਟੀ ਘੰਟੀ ਦੇ ਵਿੱਚ ਪੁਲਿਸ ਫੋਰਸ ਦੇ ਰਾਹੀਂ ਸਤਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਹੱਲਾ ਬੋਲੇ ਔਰ ਸਿੱਖਾਂ ਦੇ ਜਿਹੜੇ ਭਰਮ ਸੀ 1947 ਦੇ ਵਿੱਚ ਮਨ ਵਿੱਚ ਆ ਗਏ ਸਨ ਇਹਨਾਂ ਨੇ ਭ੍ਰਮਤ ਕਰ ਦਿੱਤਾ ਸੀ ਭਾਰਤ ਦੇ ਵੱਡੇ ਲੀਡਰਾਂ ਨੇ ਸਿੱਖਾਂ ਨੂੰ ਔਰ ਸਿੱਖ ਭ੍ਰਮਤ ਹੋ ਗਏ ਸੀ ਕਿ ਸ਼ਾਇਦ ਇਹ ਸਾਡੇ ਨਾਲ ਵਫਾ ਕਰਨਗੇ ਪ੍ਰਚਾਰ ਜੁਲਾਈ 1955 ਨੂੰ ਜਦੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਨਿਹੱਥੀਆਂ ਸੰਗਤਾਂ ਦੇ ਉੱਤੇ ਡਾਂਗਾਂ ਸੋਟੀਆਂ ਅਥਰੂ ਗੈਸ ਦੇ ਗੋਲੇ ਵਰਾਏ ਗਏ ਬੀਬੀਆਂ ਨੂੰ ਧੋਇਆ ਗਿਆ ਬੱਚਿਆਂ ਨੂੰ ਧੋਇਆ ਗਿਆ ਤੇ ਧਰਮ ਦੂਰ ਹੋ ਗਿਆ 4 ਜੁਲਾਈ 1955 ਨੂੰ ਹੀ ਪਰਮ ਦੂਰ ਹੋ ਗਿਆ। ਇਹ ਹਕੂਮਤ ਸਿੱਖਾਂ ਨਾਲ ਵਫਾ ਨਹੀਂ ਕਰੇਗੀ। ਸਿੱਖਾਂ ਨੂੰ ਇਸਤੇਮਾਲ ਕੀਤਾ ਗਿਆ। ਵਰ ਅਸੀਂ ਇਸਤੇਮਾਲ ਹੋਏ। ਅਰ ਅੱਜ 4 ਜੁਲਾਈ ਨੂੰ ਅਸੀਂ ਉਸ ਕਾਲੇ ਦਿਨ ਨੂੰ ਯਾਦ ਕਰਦੇ ਹਾਂ। ਅਰ ਸਜਦਾ ਕਰਦੇ ਹਾਂ। ਉਹਨਾਂ ਸਿੱਖਾਂ ਦੇ ਅਮੁਰੇ ਜਿਨ੍ਹਾਂ ਨੇ ਉਸ ਮੌਕੇ ਦੇ ਉੱਤੇ ਲਾਠੀਆਂ ਖਾਧੀਆਂ ਗੋਲੀਆਂ ਖਾਧੀਆਂ ਅਥਰੋ ਗੈਸ ਦੇ ਗੋਲਿਆਂ ਦੀ ਜ਼ਹਿਰੀਲੀ ਗੈਸ ਜਿਹੜੀ ਹੈ ਉਹ ਆਪਣੇ ਨੱਕਾਂ ਦੇ ਵਿੱਚ ਬਰਦਾਸ਼ਤ ਕੀਤੀ ਔਰ ਇਹ ਕਹਿਰ ਜਿਹੜਾ ਸੀ 3 ਤੇ 4 ਜੁਲਾਈ ਦੀ ਰਾਤ ਨੂੰ ਹੀ ਨਹੀਂ ਵਰਤਿਆ ਬਲਕਿ 4-5 ਦਿਨ ਇਹ ਕਹਿਰ ਜਿਹੜਾ ਹੈ ਉਥੇ ਵਰਤਦਾ ਰਿਹਾ 4 ਦਿਨ 5 ਦਿਨ ਪੁਲਿਸ ਜਿਹੜੀ ਹੈ ਉਥੇ ਸਿੱਖਾਂ ਨੂੰ ਪ੍ਰਕਰਮਾਂ ਦੇ ਵਿੱਚ ਮੰਜੀ ਸਾਹਿਬ ਜਿੱਥੇ ਵੀ ਸਿੱਖ ਮਿਲਦਾ ਸੀ ਡਾਂਗਾ ਦੇ ਨਾਲ ਧੂ ਧੂ ਕੇ ਕੁੱਟਦੀ ਪਿੱਟਦੀ ਰਹੀ ਲੰਗਰ ਬੰਦ ਕਰ ਦਿੱਤੇਗੇ ਖੜਾ ਪ੍ਰਸ਼ਾਦ ਦੀ ਦੇਗ ਲੈਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਇਸ ਤਰ੍ਹਾਂ ਦੇ ਕਣਾਉਣੇ ਜਿਹੜੀਆਂ ਕਾਰਨਾਮੇ ਉਸ ਵੇਲੇ ਦੀ ਇੰਡੀਆ ਗਵਰਨਮੈਂਟ ਨੇ ਜਿਹੜੇ ਹੈ ਕਾਂਗਰਸ ਦੀ ਅਗਵਾਈ ਦੇ ਵਿੱਚ ਜਿਹੜੀ ਚੱਲ ਰਹੀ ਸੀ ਕਾਂਗਰਸ ਪਾਰਟੀ ਵੱਲੋਂ ਜਿਹੜੀ ਚਲਾਏ ਜਾ ਰਹੇ ਸੀ ਉਸ ਵੱਲੋਂ ਕੀਤੇ ਗਏ ਇਹ ਸਿੱਖਾਂ ਦੇ ਹਿਰਦਿਆਂ ਦੇ ਉੱਤੇ ਉਕਰੇ ਡੂੰਗੇ ਜ਼ਖਮ ਨੇ ਜਿਨ੍ਹਾਂ ਨੂੰ ਸਿੱਖ ਕਦੇ ਭੁਲਾ ਨਹੀਂ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ